ਕਹਿੰਦੇ ਨੇ ਕਿ ਮਨੁੱਖਤਾ ਦੀ ਸੇਵਾ ਤੋਂ ਵੱਡੀ ਕੋਈ ਸੇਵਾ ਨਹੀਂ ਹੁੰਦੀ ਤੇ Malerkotla ਦੇ ਨਾਲ ਲੱਗਦੇ ਪਿੰਡ ਖੇੜੀ ਜੱਟਾਂ ਦਾ ਨੌਜਵਾਨ ਗੁਰਵਿੰਦਰ ਸਿੰਘ ਇਸ ਗੱਲ ਨੂੰ ਆਪਣੀ ਜ਼ਿੰਦਗੀ 'ਚ ਉਤਾਰ ਚੁੱਕਿਆ ਹੈ ਤੇ ਅੱਜ ਉਹ ਕਈਆਂ ਨੂੰ ਜਿਉਣ ਦੀ ਆਸ ਦਿਖਾ ਰਿਹਾ ਹੈ, ਜਿਨ੍ਹਾਂ ਨੂੰ ਪੁੱਛਣ ਵਾਲਾ ਵੀ ਜੱਗ ਤੇ ਕੋਈ ਨਹੀਂ। ਇਸ ਨੌਜਵਾਨ ਨੇ ਛੋਟੀ ਉਮਰ ਦੇ ਵਿੱਚ ਹੀ ਜਿੱਥੇ ਆਪਣਾ ਘਰ ਪਰਿਵਾਰ ਸਭ ਤਿਆਗ ਦਿੱਤਾ ਤੇ ਰੱਬ ਦੀ ਬਖਸ਼ੀ ਜੀਵਨ ਦੀ ਦਾਤ ਨੂੰ ਸੜਕਾਂ ਤੇ ਪਏ ਲਵਾਰਿਸ ਮਰੀਜ਼ਾਂ ਦੀ ਸੇਵਾ 'ਚ ਲਗਾ ਰਿਹਾ ਹੈ, ਜਿੱਥੇ ਇਸ ਨੌਜਵਾਨ ਨੇ ਆਪਣੇ ਹਿੱਸੇ ਆਈ ਜ਼ਮੀਨ ਦੇ ਨਾਲ ਇੱਕ ਆਸ਼ਰਮ ਬਣਾਇਆ ਹੈ, ਜਿੱਥੇ ਬੇਸਹਾਰਾ ਲੋਕਾਂ ਦੀ ਸੇਵਾ ਕਰਦਾ ਹੈ, ਉਹਨਾਂ ਨੂੰ ਖਾਣਾ ਦਿੰਦਾ ਹੈ ਤੇ ਉਹਨਾਂ ਦਾ ਇਲਾਜ ਵੀ ਕਰਵਾਉਂਦਾ ਹੈ, ਉਹ ਵੀ ਮੁਫਤ। ਇੱਥੋਂ ਤੱਕ ਕਿ ਪੁਲਿਸ ਵਾਲਿਆਂ ਨੂੰ ਵੀ ਜੇ ਕੋਈ ਰਸਤੇ 'ਚ ਜ਼ਖਮੀ ਲਵਾਰਿਸ ਵਿਅਕਤੀ ਮਿਲਦਾ ਹੈ ਤਾਂ ਉਹ ਇਸ ਆਸ਼ਰਮ 'ਚ ਛੱਡ ਜਾਂਦੇ ਨੇ, ਇਹ ਸੋਚ ਕੇ ਕਿ ਇੱਥੇ ਉਸ ਦੀ ਸੇਵਾ ਹੋਵੇਗੀ। ਇਸ ਆਸ਼ਰਮ 'ਚ ਕੁਝ ਅਜਿਹੇ ਲੋਕ ਵੀ ਨੇ ਜੋ ਮੰਦਬੁੱਧੀ ਨੇ, ਜਿਨ੍ਹਾਂ ਨੂੰ ਆਪਣੇ ਘਰ-ਬਾਰ ਬਾਰੇ ਹੀ ਨਹੀਂ ਪਤਾ, ਉਹ ਵੀ ਇੱਥੇ ਖੁਸ਼ੀ ਨਾਲ ਰਹਿ ਰਹੇ ਨੇ।
ਉੱਥੇ ਮੈਨੂੰ ਕਿੰਨੇ ਸਾਲ ਹੋ ਗਏ ਜੀ, ਬੜੇ ਸਾਲ ਹੋ ਗਏ ਰਹਿੰਦੀ ਨੂੰ।
ਕਿਹੋ ਜਿਹੀ ਹਾਲਤ ਸੀ, ਕੀ ਹੋਇਆ ਸੀ ਤੁਹਾਨੂੰ?
ਮੇਰੇ ਤਾਂ ਕੁੱਤੇ ਨੇ ਵੱਢਿਆ ਸੀ ਜੀ ਮੈਨੂੰ, ਤੇ ਉੱਥੇ ਥੋੜੇ ਥੋੜੇ ਪਵਾਏ, ਮੈਨੂੰ ਆਰਾਮ ਨਹੀਂ ਆਇਆ। ਫਿਰ ਮੈਨੂੰ ਇੱਥੇ ਛੱਡ ਕੇ ਵਗ ਗਏ, ਫਿਰ ਇਹਨਾਂ ਨੇ ਮੈਨੂੰ ਬਚਾਇਆ। ਲੱਤ ਤੇ ਕੁੱਤੇ ਨੇ ਵੱਢੀ ਸੀ ਤੇ ਗਲ ਗਈ ਸੀ, ਇੰਨੇ ਕੀੜੇ ਕੱਢੇ ਤੇ ਫਿਰ ਠੀਕ ਹੋ ਗਈ ਮੈਂ।
ਹੁਣ ਖੁਸ਼ ਹੋ ਇੱਥੇ?
ਹਾਂ ਜੀ, ਖੁਸ਼ ਹਾਂ ਜਮਾ। ਹਾਂ, ਇਹ ਵੀ ਮੇਰਾ ਪੁੱਤ ਹੈ, ਉਹ ਛਿੰਦਾ ਵੀ ਮੇਰਾ ਪੁੱਤ ਹੈ।
ਕਿਵੇਂ ਰੱਖਦੇ ਨੇ ਤੁਹਾਨੂੰ?
ਹਾਂ, ਜਮਾ ਫੁੱਲਾਂ ਵਾਂਗੂ ਰੱਖਦੇ, ਸਾਡੀ ਸੇਵਾ ਜੀ ਬਹੁਤ ਕਰਦੇ।
ਕਿਵੇਂ ਰੱਖਦੇ ਨੇ? ਹੋਰ ਵੀ ਤੁਹਾਡੇ ਵਰਗੇ ਨੇ ਇੱਥੇ?
ਹਾਂ।
ਗੁਰੂ ਨਾਨਕ ਦੇਵ ਜੀ ਸੇਵਾ ਸੁਸਾਇਟੀ ਦਲ ਦੇ ਨਾਂ ਤੇ ਚੱਲ ਰਹੀ ਇਸ ਸੰਸਥਾ ਦੇ ਮੁਖੀ ਬਾਬਾ ਗੁਰਵਿੰਦਰ ਸਿੰਘ ਵੱਲੋਂ ਅਜਿਹੇ ਲੋਕਾਂ ਦੀ ਸੇਵਾ ਆਪਣੇ ਹੱਥੀਂ ਕੀਤੀ ਜਾਂਦੀ ਹੈ ਜੋ ਬੜੀ ਮਾੜੀ ਹਾਲਤ 'ਚ ਹੁੰਦੇ ਨੇ। ਉਹਨਾਂ ਦੇ ਰਹਿਣ ਤੇ ਖਾਣ ਦਾ ਇੰਤਜ਼ਾਮ ਵੀ ਕੀਤਾ ਜਾਂਦਾ ਹੈ। ਇਸ ਨੌਜਵਾਨ ਨੇ ਦੱਸਿਆ ਕਿ ਉਹ ਆਪਣੇ ਪਰਿਵਾਰ ਤੋਂ ਵੱਖ ਹੋ ਗਿਆ ਤੇ ਉਸ ਨੂੰ ਜੋ ਆਪਣੀ ਜ਼ਮੀਨ ਤੇ ਪੈਸਾ ਮਿਲਿਆ, ਉਹ ਉਸਨੇ ਇਸ ਆਸ਼ਰਮ ਦੇ ਵਿੱਚ ਖਰਚ ਕਰ ਦਿੱਤਾ, ਜਿੱਥੇ ਉਹ ਆਪਣੀ ਸੇਵਾ ਨਿਭਾ ਰਿਹਾ ਹੈ।
ਦਾਸ ਗੁਰਵਿੰਦਰ ਸਿੰਘ ਜੀ, ਪਿੰਡ ਖੇੜੀ ਜੱਟਾਂ, ਜ਼ਿਲ੍ਹਾ ਸੰਗਰੂਰ, ਤਹਿਸੀਲ ਧੂਰੀ। ਧੰਨ ਗੁਰੂ ਨਾਨਕ ਸਾਹਿਬ ਦਾ ਸੱਚੇ ਪਾਤਸ਼ਾਹ ਦੇ ਹੁਕਮ ਦੇ ਨਾਲ ਅਸੀਂ ਸਾਨੂੰ ਦੋ ਹੀ ਸ਼ੌਂਕ ਸੀ, ਇੱਕ ਪਹਿਲਵਾਨੀ ਕਰਵਾਉਣ ਦਾ, ਖੇਡਾਂ ਕਰਵਾਉਣ ਦਾ। ਗੁਰੂ ਨਾਨਕ ਸਾਹਿਬ ਹਰਮੰਦਰ ਸਾਹਿਬ ਦੀ ਧਰਤੀ ਤੇ ਦਾਸ ਗਿਆ, ਗੁਰੂ ਰਾਮਦਾਸ ਮਹਾਰਾਜ ਜੀ ਦਾ ਹੁਕਮ ਹੋਇਆ। ਅਸੀਂ ਤਕਰੀਬਨ ਦੋ ਤਿੰਨ ਸਾਲਾਂ ਦੇ ਵਿੱਚ ਆਪਣੀ ਕਿਰਤ ਕਮਾਈ ਦੇ ਵਿੱਚੋਂ ਦਾਸ ਕੋਲੇ ਜਿੰਨੀ ਜ਼ਮੀਨ ਸੀਗੀ ਉਹ ਅਸੀਂ ਜਿੰਨੀ ਪੈਸਾ ਸੀਗਾ ਅਸੀਂ ਗੁਰੂ ਨਾਨਕ ਸਾਹਿਬ ਦੇ ਹੁਕਮ ਨਾਲ ਇਸ ਆਸ਼ਰਮ ਤੇ ਲਾਤਾ ਸੀਗਾ। ਚੌਦਾਂ ਪੰਦਰਾਂ ਲੱਖ ਰੁਪਈਆ ਅਸੀਂ ਆਪਣੀ ਕਿਰਤ ਕਮਾਈ ਚੋਂ ਲਾ ਕੇ ਇਹਨਾਂ ਬੇਸਹਾਰੇ ਬਜ਼ੁਰਗਾਂ ਬੱਚਿਆਂ ਲਈ ਇੱਕ ਆਸ਼ਰਮ ਬਣਾਇਆ ਸੀ, ਜਿਹੜਾ ਤਕਰੀਬਨ ਦੋ ਤਿੰਨ ਸਾਲ ਤੋਂ ਹੁਣ ਚੱਲ ਰਿਹਾ ਜੀ।
ਕਿਹੋ ਜਿਹੇ ਇਹ ਮਰੀਜ਼ ਇੱਥੇ ਜਿਹੜੇ ਆਉਂਦੇ ਨੇ ਜੀ?
ਇਹ ਸਾਡੇ ਕੋਲੇ ਜੀ ਅੱਜ ਤੱਕ ਇੱਕ ਵੀ ਨਾਰਮਲ ਮਰੀਜ਼ ਨਹੀਂ ਆਇਆ। ਸਾਡੇ ਕੋਲੇ ਕਿਸੇ ਨੂੰ ਪੈਰਾਲਾਈਜ਼ ਦਾ ਅਟੈਕ ਹੋਇਆ, ਕਿਸੇ ਦੀ ਲੱਤ 'ਚ ਕੀੜੇ ਪੈ ਗਏ, ਕੋਈ ਅੱਖਾਂ ਤੋਂ ਅੰਨ੍ਹਾ, ਕਿਸੇ ਦੀਆਂ ਲੱਤਾਂ ਟੁੱਟੀਆਂ ਨੇ। ਮਤਲਬ ਕਿ ਜਿਹਨੂੰ ਆਪਾਂ ਕਹਿੰਦੇ ਹਾਂ ਜੀ ਕੋਈ ਇਨਸਾਨ ਨਰਕ ਵਾਲੀ ਜ਼ਿੰਦਗੀ ਜਿਉਂਦਾ ਹੋਵੇ, ਸਾਡੇ ਕੋਲੇ ਸਾਰੀ ਅਸੀਂ ਨਰਕ 'ਚੋਂ ਹੀ ਕੱਢ ਕੇ ਮਹਾਰਾਜ ਦੀ ਕਿਰਪਾ ਨਾਲ ਲੈ ਕੇ ਆਏ।
ਤੇ ਕਿਵੇਂ ਆਉਂਦੇ ਨੇ ਮਰੀਜ਼, ਕਿਵੇਂ ਪਤਾ ਲੱਗਦਾ ਉਹਨਾਂ ਨੂੰ?
ਅਸੀਂ ਜੀ ਜਿੱਦਾਂ ਸਾਡੀਆਂ ਵੀਡੀਓ, ਵੈਸੇ ਮੈਂ ਤਾਂ ਫੇਸਬੁੱਕ ਚਲਾਉਂਦਾ ਨਹੀਂ ਜੀ, ਪਰ ਸਾਡੇ ਨਾਂ 'ਤੇ ਕਈ ਮੇਰੇ ਰੱਬ ਵਰਗੇ ਵੀਰ ਪੇਜ ਚਲਾਉਂਦੇ ਨੇ, ਉਹ ਸਾਡੀਆਂ ਵੀਡੀਓ ਨੈੱਟ 'ਤੇ ਪਾ ਦਿੰਦੇ ਨੇ। ਇਸ ਕਰਕੇ ਵੀ ਜਦੋਂ ਸਾਡਾ ਫੋਨ ਨੰਬਰ ਸਾਰਿਆਂ ਨੂੰ ਪਤਾ ਹੈ, ਜਦੋਂ ਕੋਈ ਕਿਸੇ ਮਰੀਜ਼ ਨੂੰ ਦੇਖਦਾ ਕੋਈ ਸੜਕ 'ਤੇ ਪਏ ਨੂੰ, ਉਹ ਸਾਨੂੰ ਫੋਨ ਮਾਰ ਦਿੰਦਾ ਜੀ, ਅਸੀਂ ਉਹਨੂੰ ਚੱਕ ਲਿਆਉਂਦੇ ਜਾ ਕੇ।
ਕੀ ਸਾਧਨ ਤੁਹਾਡੇ ਕੋਲ ਲੈ ਕੇ ਆਉਣ ਦਾ ਕੋਈ ਸਾਧਨ ਹੈ ਕੋਈ?
ਵੈਸੇ ਤਾਂ ਜੀ ਸਾਡੇ ਕੋਲ ਇੱਕ ਆਪਣੀ ਗੱਡੀ ਸੀ, ਪਰ ਜੀ ਅਸੀਂ ਐਂਬੂਲੈਂਸ ਸਾਨੂੰ ਕਿਰਾਏ 'ਤੇ ਕਰਾਉਣੀ ਪੈਂਦੀ ਆ ਵੀ ਸਾਨੂੰ ਐਂਬੂਲੈਂਸ ਕਿੰਨੀ।
ਜੇ ਜੇਕਰ ਜੇਕਰ ਗੱਲ ਕਰੀਏ, ਲੋਕ ਦੇਖਣਾ ਪਸੰਦ ਨਹੀਂ ਕਰਦੇ ਅਜਿਹੇ ਮਰੀਜ਼ਾਂ ਨੂੰ, ਤੁਸੀਂ ਆਪਣੇ ਹੱਥਾਂ ਨਾਲ ਉਹਨਾਂ ਨੂੰ ਕੀ ਕਿੱਦਾਂ?
ਦੇਖੋ ਜੀ, ਹਰ ਇੱਕ ਨੇ ਜਿਹੜਾ ਸੰਸਾਰ ਦੇ ਵਿੱਚ ਆਇਆ ਉਹਨੇ ਜਾਣਾ। ਦਾਸ ਤਾਂ ਇੱਕ ਮਿੱਟੀ ਆ, ਇਹ ਆਪਣਾ ਸਰੀਰ ਵੀ ਆਪਣਾ ਨਹੀਂ ਹੈ, ਇਹ ਵੀ ਆਪਾਂ ਨੂੰ ਕਿਰਾਏ ਦਾ ਮਕਾਨ ਮਿਲਿਆ ਕੁਛ ਸਮੇਂ ਲਈ, ਕੀ ਪਤਾ ਮੈਂ ਕੱਲ੍ਹ ਨੂੰ ਮਰਨਾ ਹੋਵੇ। ਇਸ ਕਰਕੇ ਜੀ ਜਿਹੜਾ ਇਨਸਾਨ ਮੌਤ ਨੂੰ ਹਰ ਸਮੇਂ ਯਾਦ ਕਰਦਾ, ਉਹ ਫਿਰ ਆਪਣਾ ਸਮਾਂ ਇਹਨਾਂ ਬਜ਼ੁਰਗਾਂ ਬੱਚਿਆਂ 'ਚ ਬਿਤਾਉਣਾ ਚਾਹੁੰਦਾ।
ਕਿੰਨੇ ਮਰੀਜ਼ ਨੇ ਇੱਥੇ ਜੀ?
ਮੇਰੇ ਕੋਲ ਜੀ ਹੁਣ ਤੱਕ ਤਕਰੀਬਨ ਪੰਜਾਹ ਪੰਜਾਹ ਸੱਠ ਸਰੀਰਾਂ ਦੀ ਦਾਸ ਸੇਵਾ ਕਰ ਚੁੱਕੇ ਆ, ਪਰ ਜਿਨ੍ਹਾਂ ਦਾ ਬਿਲਕੁਲ ਇਸ ਦੁਨੀਆ ਦੇ ਵਿੱਚ ਕੋਈ ਨਹੀਂ, ਉੱਦਾਂ ਦੇ ਅਠਾਰਾਂ ਵੀਹ ਤਾਂ ਸਾਡੇ ਕੋਲੇ ਰਹਿੰਦੇ ਨੇ। ਬਾਕੀ ਕੁਛ ਜਿਹੜੇ ਅਸੀਂ ਹਸਪਤਾਲਾਂ 'ਚ ਇਲਾਜ ਚੱਲ ਰਿਹਾ, ਕੁਛ ਇੱਦਾਂ ਦੇ ਨੇ ਜਿਹਨੇ ਗਰੀਬ ਨੇ, ਉਹਨਾਂ ਦੇ ਘਰੇ ਰਾਸ਼ਨ ਦਵਾਈਆਂ ਨਹੀਂ ਤੱਕ।
ਹੋਰ ਰੱਖ ਸਕਦੇ ਹੋ ਤੁਸੀਂ ਜੇ ਤੁਹਾਡੇ ਕੋਲ ਹੋਰ ਮਰੀਜ਼ ਆਉਂਦੇ ਨੇ?
ਅਸੀਂ ਤਾਂ ਜੀ ਸਾਰੀ ਜ਼ਿੰਦਗੀ ਸੇਵਾ ਕਰਨ ਨੂੰ ਤਿਆਰ ਹਾਂ। ਮੇਰੀ ਜਿੰਨਾ ਚਿਰ ਮੇਰੇ ਸਾਹ ਦੇ ਵਿੱਚ ਸਾਹ, ਅਸੀਂ ਸਾਰੀ ਜ਼ਿੰਦਗੀ ਇਹ ਸੇਵਾ ਮਹਾਰਾਜ ਸਾਤੋਂ ਲੈਣਗੇ। ਤੁਸੀਂ ਅਰਦਾਸ ਕਰੋ। ਅਸੀਂ ਘੱਟੋ ਘੱਟ ਇੱਥੇ ਦੋ ਸੌ ਤਿੰਨ ਸੌ ਵੀ ਰੱਖ ਸਕਦੇ ਹਾਂ, ਪਰ ਸਾਡੇ ਕੋਲੇ ਹਜੇ ਸਿਰ 'ਤੇ ਛੱਤ ਨਹੀਂ। ਜਿੰਨਾ ਸਾਡੇ ਕਮਰੇ ਭਰ ਚੁੱਕੇ ਨੇ, ਇੱਕ ਹਾਲ ਬਣਾਇਆ ਸੀ ਤੁਸੀਂ ਦੇਖ ਲਿਆ, ਉਹ ਵੀ ਭਰ ਚੁੱਕਿਆ। ਹੁਣ ਅਸੀਂ ਇੱਕ ਦੋ ਵੱਡੇ ਹਾਲ ਬਣਾ ਰਹੇ ਹਾਂ, ਇੱਕ ਭੈਣਾਂ ਖਾਤਰ, ਬੀਬੀਆਂ ਖਾਤਰ, ਇੱਕ ਬੰਦਿਆਂ ਖਾਤਰ, ਜਿਹਦੇ ਵਿੱਚ ਅਸੀਂ ਦੋ ਸੌ ਬੰਦਾ ਰੱਖ ਸਕਦੇ ਹਾਂ। ਪਰ ਹੁਣ ਅਸੀਂ ਅਜੇ ਮਟੀਰੀਅਲ ਦੀ ਘਾਟ ਆ ਸਾਨੂੰ, ਅਸੀਂ ਹਜੇ ਰੱਖ ਨਹੀਂ ਸਕਦੇ।
ਉਧਰ Malerkotla ਦੀ ਨਾਮੀ ਸਮਾਜ ਸੇਵੀ ਸੰਸਥਾ ਕੇ ਐਸ ਗਰੁੱਪ ਦੇ ਵੱਲੋਂ ਵੀ ਇੱਥੇ ਆ ਕੇ ਸੇਵਾ ਕੀਤੀ ਜਾਂਦੀ ਹੈ। ਇਹਨਾਂ ਲੋਕਾਂ ਲਈ ਖਾਣ ਪੀਣ ਅਤੇ ਵਸਤਰ ਦਾਨ ਕੀਤੇ ਜਾਂਦੇ ਨੇ। ਸਮਾਜ ਸੇਵੀ ਕਰਮ ਸਿੰਘ ਦਾ ਵੀ ਕਹਿਣਾ ਹੈ ਕਿ ਇਹ ਨੌਜਵਾਨ ਜੋ ਇਹ ਸਭ ਕਰ ਰਿਹਾ ਹੈ, ਇਸ ਤੋਂ ਵੱਡੀ ਸੇਵਾ ਕੋਈ ਹੋ ਹੀ ਨਹੀਂ ਸਕਦੀ।
ਇਹ ਬਹੁਤ ਵੱਡੀ ਸੇਵਾ ਕਰ ਰਹੇ ਨੇ ਜੀ। ਦੇਖੋ, ਇਸ ਤਰ੍ਹਾਂ ਦੇ ਸੰਤ ਮਹਾਤਮਾ ਬਣਨਾ ਇੱਕ ਛੋਟੀ ਜਿਹੀ ਉਮਰ ਦੇ ਵਿੱਚ ਬਹੁਤ ਵੱਡੀ ਗੱਲ ਹੈ, ਕਿਉਂਕਿ ਗਿਆਨ ਹੁੰਦਾ ਅੰਦਰੋਂ। ਜਿਹੜਾ ਬੰਦੇ ਨੂੰ ਗਿਆਨ ਨਾਲ ਜੁੜ ਗਿਆ ਕਿ ਨਾ, ਉਹ ਬੰਦੇ ਨੂੰ ਹਰੇਕ ਦੇ ਵਿੱਚ ਰੱਬ ਦੀਂਹਦਾ ਉਹਨੂੰ। ਉਹ ਇਸੇ ਕਰਕੇ ਇਹਨਾਂ ਲੋਕਾਂ ਦੀ ਸੇਵਾ ਕਰ ਰਹੇ ਨੇ।
ਕਿਹੋ ਜਿਹੇ ਮਰੀਜ਼ ਨੇ ਤੁਸੀਂ ਦੇਖਿਆ ਇੱਥੇ?
ਮਰੀਜ਼ ਤਾਂ ਇੱਥੇ ਦੇਖ ਨਹੀਂ ਹੁੰਦਾ, ਹਰੇਕ ਬੰਦਾ ਮਤਲਬ ਬਚਦਾ, ਦੂਰ ਜਾਂਦਾ, ਪਰ ਇਹ ਆਪਦੇ ਹੱਥੀਂ ਜਿਹੜੀ ਸੇਵਾ ਕਰਦੇ ਨੇ, ਬਹੁਤ ਵੱਡੀ ਗੱਲ ਹੈ।
ਅੱਜ ਦੇ ਦੌਰ 'ਚ ਜਦੋਂ ਸਾਡਾ ਸਮਾਜ, ਸਾਡੀ ਸੋਚ ਮਤਲਬੀ ਹੋ ਚੁੱਕੀ ਹੈ, ਉਸ ਦੌਰ 'ਚ ਸਲਾਮ ਹੈ ਅਜਿਹੀ ਸੋਚ ਨੂੰ ਜੋ ਆਪਣਾ ਸਭ ਕੁਝ ਤਿਆਗ ਕੇ ਗਰੀਬਾਂ ਬੇਸਹਾਰਿਆਂ ਨੂੰ ਸਹਾਰਾ ਦੇ ਰਹੀ ਹੈ ਤੇ ਉਹਨਾਂ ਦੀ ਸੇਵਾ ਕਰ ਰਹੀ ਹੈ।
ਤੁਸੀਂ ਦੇਖਿਆ ਕਿ ਇਹ ਇੱਕ ਨੌਜਵਾਨ ਜੋ ਆਪਣੀ ਜ਼ਿੰਦਗੀ ਜਿਹੜੀ ਹੈ ਪੂਰੀ ਉਹ ਇਸ ਆਸ਼ਰਮ ਦੇ ਨਾਲ ਲਗਾ ਰਿਹਾ, ਅਜਿਹੇ ਮਰੀਜ਼ਾਂ ਦੀ ਦੇਖਭਾਲ ਇਲਾਜ ਕਰ ਰਹੇ ਨੇ ਜੋ ਕਿ ਕਿਸੇ ਨੂੰ ਦੇਖਣੇ ਤੱਕ ਚੰਗੇ ਨਹੀਂ ਲੱਗਦੇ, ਪਰ ਇਹ ਆਪਣੇ ਹੱਥਾਂ ਨਾਲ ਉਹਨਾਂ ਦਾ ਇਲਾਜ ਕਰਵਾਉਂਦੇ ਨੇ ਤੇ ਉਹਨਾਂ ਦੀ ਜਿਹੜੀ ਹੈਗੀ ਆ ਸੇਵਾ ਕਰਦੇ ਨੇ। ਜ਼ਰੂਰਤ ਹੈ ਹੋਰ ਅਜਿਹੇ ਲੋਕਾਂ ਨੂੰ ਬਾਬਾ ਜੀ ਦੇ ਚੱਲੇ ਹੋਏ ਅਜਿਹੇ ਰਸਤੇ ਤੇ, ਤਾਂ ਜੋ ਕੋਈ ਵੀ ਬਿਮਾਰੀ ਤੋਂ ਬਿਨਾਂ ਇਲਾਜ ਤੋਂ ਆਪਣੀ ਜਾਨ ਨਾ ਗਵਾ ਸਕੇ। Malerkotla ਤੋਂ ਕੈਮਰਾਮੈਨ ਜੱਗੀ ਦੇ ਨਾਲ ਸੁੱਖਾ ਖੇੜੀਵਾਲਾ।
ਕੀ ਤੁਸੀਂ ਚਾਹੁੰਦੇ ਹੋ Canada, Australia, New Zealand, U S, U K ਵਿੱਚ ਆਪਣਾ ਸਟੂਡੈਂਟ ਵੀਜ਼ਾ ਅਪਲਾਈ ਕਰਨਾ? ਤੇ ਤੁਸੀਂ ਮਿਲ ਸਕਦੇ ਹੋ ਪਿਰਾਮਿਡ ਈ ਸਰਵਿਸਿਜ਼ ਦੇ ਮਾਹਰ ਵੀਜ਼ਾ ਕਾਉਂਸਲਰਸ ਨਾਲ ਅਤੇ ਸਹੀ ਕਾਲਜ ਔਰ ਕੋਰਸ ਦੀ ਚੋਣ ਕਰਕੇ ਵਿਦੇਸ਼ਾਂ ਵਿੱਚ ਜਾ ਕੇ ਪੜ੍ਹਾਈ ਕਰਨ ਦਾ ਤੁਸੀਂ ਆਪਣਾ ਸੁਪਨਾ ਸਾਕਾਰ ਕਰ ਸਕਦੇ ਹੋ, Punjab ਦੀ ਨਹੀਂ, ਹਿੰਦੁਸਤਾਨ ਦੀ ਮੰਨੀ ਪ੍ਰਮੰਨੀ ਕੰਪਨੀ ਪਿਰਾਮਿਡ ਈ ਸਰਵਿਸਿਜ਼ ਦੇ ਨਾਲ।